MLA ਬੀਬੀ ਸਰਬਜੀਤ ਕੌਰ ਮਾਣੂੰਕੇ ਦਾ ਵਿਵਾਦ ਖਹਿੜਾ ਨਹੀਂ ਛੱਡ ਰਹੀ। ਚਾਹੇ ਵਿਵਾਦ NRI ਕੋਠੀ ਵਿਵਾਦ ਦਾ ਹੋਵੇ, ਚਾਹੇ ਉਹ ਬੂਟਿਆਂ ਵਾਲਾ ਹੋਵੇ, ਚਾਹੇ ਉਹ ਨੌਜਵਾਨ ਵਕੀਲ ਹਿਮਾਂਸ਼ੂ ਮਲਿਕ ਤੇ ਝੂਠਾ ਪਰਚਾ ਕਰਾਉਣ ਦੇ ਇਲਜ਼ਾਮ ਹੋਣ, ਚਾਹੇ ਉਹ ਨਗਰ ਕੌਂਸਲ ਦੇ ਪ੍ਰਧਾਨ ਜਤਿੰਦਰਪਾਲ ਰਾਣਾ ਨੂੰ ਧੱਕੇ ਨਾਲ ਗਲਤ ਢੰਗ ਦੇ ਨਾਲ ਕੁਰਸੀ ਤੋਂ ਉਤਾਰਨ ਦਾ ਮਸਲਾ ਹੋਵੇ, ਤੇ ਇੱਕ ਹੋਰ ਹੁਣ ਗੰਭੀਰ ਇਲਜ਼ਾਮ ਧੱਕੇਸ਼ਾਹੀ ਦੇ ਉਹਨਾਂ ਦੇ ਉੱਪਰ ਲੱਗੇ ਨੇ। ਇਲਜ਼ਾਮ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਗਾਲਿਬ ਕਲਾਂ ਦੀ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਧੱਕੇਸ਼ਾਹੀ ਦੇ ਨਾਲ ਕਾਂਗਰਸੀ ਉਮੀਦਵਾਰਾਂ ਦੇ ਕਾਗਜ਼ ਰੱਦ ਕਰਵਾਉਣ ਦੇ ਲੱਗੇ ਆ। ਤਾਂ ਤੁਹਾਨੂੰ ਦੱਸ ਦੇਵਾਂ ਕਿ ਗਾਲਿਬ ਕਲਾਂ ਇਹ ਉਹੀ ਪਿੰਡ ਹੈ, ਜਦੋਂ ਸਰਪੰਚੀ ਦੀਆਂ ਚੋਣਾਂ ਹੋਈਆਂ ਸੀ ਤਾਂ ਇਸੇ ਗਾਲਿਬ ਕਲਾਂ ਪਿੰਡ ਦਾ ਰਿਜ਼ਲਟ ਸਵੇਰੇ 4 ਵਜੇ ਤੱਕ ਕਹਿੰਦੇ ਆ ਕਿ ਬੀਬੀ ਦੇ ਕਹਿਣ ਤੇ ਹੋਲਡ ਰੱਖਿਆ ਗਿਆ ਸੀਗਾ। ਸਵੇਰੇ 4 ਵਜੇ ਤੱਕ ਜਿਹੜਾ ਨਤੀਜਾ ਨਹੀਂ ਸੀ ਐਲਾਨਣ ਦਿੱਤਾ ਗਿਆ, ਕਿਉਂਕਿ ਵਿਰੋਧੀ ਧਿਰ ਦਾ ਬੰਦਾ, ਕਾਂਗਰਸ ਦਾ ਬੰਦਾ ਜਿਹੜਾ ਉੱਥੇ ਜਿੱਤ ਰਿਹਾ ਸੀ ਸਰਪੰਚੀ, ਔਰ ਕਹਿੰਦੇ ਆ ਕਿ ਸੱਤਾਧਾਰੀ ਧਿਰ ਚਾਹੁੰਦੀ ਸੀ ਕਿ ਸਾਡਾ ਬੰਦਾ ਜਿੱਤੇ। ਸਵੇਰੇ 4 ਵਜੇ ਤੱਕ ਕਹਿੰਦੇ ਕਿ ਨਤੀਜਾ ਹੋਲਡ ਕਰਕੇ ਰੱਖਿਆ ਗਿਆ ਸੀਗਾ। ਜਦੋਂ ਮੈਂ MLA sarabjit kaur manuke ਨੂੰ ਇਹਨਾਂ ਇਲਜ਼ਾਮਾਂ ਦੇ ਉੱਪਰ ਫੋਨ ਕੀਤਾ, ਗੱਲਬਾਤ ਕੀਤੀ, ਤਾਂ ਉਹਨਾਂ ਨੇ ਸਿਰਫ ਇੰਨਾ ਕਹਿੰਦਿਆਂ ਕਾਹਲੀ ਦੇ ਵਿੱਚ ਫੋਨ ਕੱਟਿਆ ਕਿ ਇਹ ਉਹਨਾਂ ਦੇ ਪਿੰਡ ਦਾ ਅੰਦਰੂਨੀ ਮਸਲਾ, ਉੱਥੇ ਸਰਬਸੰਮਤੀ ਨਾਲ ਚੋਣ ਹੁੰਦੀ ਸੀ, ਮੇਰਾ ਕਾਗਜ਼ ਰੱਦ ਕਰਵਾਉਣ ਦੇ ਵਿੱਚ ਕੋਈ ਰੋਲ ਨਹੀਂ। ਬਸ ਇੰਨੀ ਗੱਲ ਕਹਿ ਕੇ ਜਲਦਬਾਜ਼ੀ ਦੇ ਵਿੱਚ ਉਹਨਾਂ ਨੇ ਫੋਨ ਕੱਟਿਆ। ਬੀਬੀ ਸਰਬਜੀਤ ਕੌਰ ਮਾਣੂੰਕੇ ਇਸ ਤੋਂ ਪਹਿਲਾਂ ਨਗਰ ਕੌਂਸਲ ਦੇ ਪ੍ਰਧਾਨ ਜਤਿੰਦਰਪਾਲ ਰਾਣਾ ਨੂੰ ਕਹਿੰਦੇ ਆ ਕਿ ਗਲਤ ਢੰਗ ਦੇ ਨਾਲ ਕੁਰਸੀ ਤੋਂ ਉਤਾਰ ਕੇ ਵੀ ਵਿਵਾਦਾਂ ਦੇ ਵਿੱਚ ਆ ਗਏ ਸੀਗੇ। ਬਾਅਦ ਦੇ ਵਿੱਚ ਉਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਔਰ ਹਾਈ ਕੋਰਟ ਨੇ ਉਹਨਾਂ ਨੂੰ ਦੁਬਾਰਾ ਨਗਰ ਕੌਂਸਲ ਦੇ ਪ੍ਰਧਾਨ ਜਿਹੜਾ ਉਹ ਬਣਾਇਆ। ਮੈਂ ਫਿਰ ਉਹੀ ਗੱਲ ਕਹਿਣਾ ਕਿ ਸਾਡਾ ਮਕਸਦ ਸਿਰਫ ਵਿਵਾਦ ਖੜਾ ਕਰਕੇ ਲੋਕਾਂ ਨੂੰ ਦਿਖਾਉਣਾ ਨਹੀਂ ਹੈ। ਸਾਡਾ ਮਕਸਦ ਹੈ ਵਿਵਾਦ ਜਿਹੜਾ ਉੱਠਿਆ ਉਸ ਤੋਂ ਪਹਿਲਾਂ ਹੀ ਜਿਹੜਾ ਉਸ ਮਸਲੇ ਨੂੰ ਹੱਲ ਕਰਵਾਉਣਾ। ਤਾਂ ਜਗਰਾਉਂ ਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਪਿੰਡਾਂ ਦੇ ਵਿੱਚ ਕੋਆਪਰੇਟਿਵ ਸੁਸਾਇਟੀ ਦੀਆਂ ਚੋਣਾਂ ਨੇ, ਉਹਨਾਂ ਦੇ ਵਿੱਚ ਇਸ ਤਰੀਕੇ ਦੀ ਧੱਕੇਸ਼ਾਹੀ ਨਾ ਹੋਵੇ, ਤਾਂ ਉਸ ਨੂੰ ਰੋਕਣ ਦੇ ਲਈ ਸਾਡੇ ਚੈਨਲ ਦੇ ਵੱਲੋਂ, ਸਾਡੇ ਵੱਲੋਂ ਜਿਹੜੀ ਆ ਉਹ ਤੁਹਾਡੀ ਆਵਾਜ਼ ਚੁੱਕੀ ਜਾਊਗੀ, ਉੱਥੇ ਕਵਰੇਜ ਵੀ ਕੀਤੀ ਜਾਊ ਤਾਂ ਜੋ ਤੁਹਾਡੇ ਖਿਲਾਫ ਧੱਕੇਸ਼ਾਹੀ ਜਿਹੜੀ ਆ ਉਹ ਰੋਕੀ ਜਾਵੇ। ਤੇ ਪੈਨੀ ਨਜ਼ਰ ਜਿਹੜੀ ਅਸੀਂ ਇਹਨਾਂ ਚੋਣਾਂ ਦੇ ਉੱਪਰ ਆਉਣ ਵਾਲੇ ਦਿਨਾਂ 'ਚ ਬਣਾ ਕੇ ਰੱਖਾਂਗੇ। ਅਸੀਂ ਪੰਜਾਬ ਦੇ ਮੁੱਦੇ ਜਿਹੜੇ ਆ ਉਹ ਚੁੱਕਦੇ ਹਾਂ, ਪਰ ਮੇਰਾ ਆਪਣਾ ਸ਼ਹਿਰ ਜਗਰਾਉਂ ਆ। ਜੇ ਮੈਂ ਜਗਰਾਉਂ ਦੇ ਮੁੱਦੇ ਨਹੀਂ ਚੱਕੂੰਗਾ, ਜੇ ਜਗਰਾਉਂ ਦੇ ਲੋਕਾਂ ਦੀ ਆਵਾਜ਼ ਨਹੀਂ ਬਣੂੰਗਾ, ਤਾਂ ਫਿਰ ਮੈਂ ਪੰਜਾਬ ਦੀ ਵੀ ਆਵਾਜ਼ ਕਿਸ ਤਰੀਕੇ ਨਾਲ ਚੱਕ ਸਕੂੰਗਾ? ਮੈਂ ਇਸ ਕਰਕੇ ਕਹਿਣਾ ਕਿ ਜਗਰਾਉਂ ਦੇ ਵਿੱਚ ਕਿਸੇ ਦੇ ਨਾਲ ਵੀ ਸਰਕਾਰੀ ਤੌਰ ਤੇ ਬੀਬੀ ਦੇ ਵੱਲੋਂ ਜਾਂ ਸਰਕਾਰ ਦੇ ਵੱਲੋਂ ਜਾਂ ਅਫਸਰਸ਼ਾਹੀ ਦੇ ਵੱਲੋਂ ਜਾਂ ਕਿਸੇ ਦੇ ਵੱਲੋਂ ਵੀ ਕਿਸੇ ਵੀ ਪਾਰਟੀ ਦੇ ਬੰਦੇ ਦੇ ਨਾਲ, ਕਿਸੇ ਵੀ ਪਾਰਟੀ ਦੇ ਵਰਕਰ ਦੇ ਨਾਲ ਜਾਂ ਆਮ ਵਰਕਰ ਦੇ ਨਾਲ ਧੱਕੇਸ਼ਾਹੀ ਹੁੰਦੀ ਹੈ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰੋ, ਥੱਲੇ ਨੰਬਰ ਚੱਲ ਰਿਹਾ ਹੈ। ਔਰ ਅਸੀਂ ਰੋਜ਼ਾਨਾ ਲੋਕ ਨਾਦ ਚੈਨਲ ਤੇ ਮੈਂ ਪਰਸਨਲੀ sukhwinder singh sidhu ਤੁਹਾਡੀ ਆਵਾਜ਼ ਜਿਹੜੀ ਆ ਉਹ ਬਣੂੰਗਾ। MLA ਬੀਬੀ ਸਰਬਜੀਤ ਕੌਰ ਮਾਣੂੰਕੇ ਦਾ ਵਿਵਾਦ ਖਹਿੜਾ ਨਹੀਂ ਛੱਡ ਰਹੀ। ਚਾਹੇ ਵਿਵਾਦ NRI ਕੋਠੀ ਵਿਵਾਦ ਦਾ ਹੋਵੇ, ਚਾਹੇ ਉਹ ਬੂਟਿਆਂ ਵਾਲਾ ਹੋਵੇ, ਚਾਹੇ ਉਹ ਨੌਜਵਾਨ ਵਕੀਲ ਹਿਮਾਂਸ਼ੂ ਮਲਿਕ ਤੇ ਝੂਠਾ ਪਰਚਾ ਕਰਾਉਣ ਦੇ ਇਲਜ਼ਾਮ ਹੋਣ, ਚਾਹੇ ਉਹ ਨਗਰ ਕੌਂਸਲ ਦੇ ਪ੍ਰਧਾਨ ਜਤਿੰਦਰਪਾਲ ਰਾਣਾ ਨੂੰ ਧੱਕੇ ਨਾਲ ਗਲਤ ਢੰਗ ਦੇ ਨਾਲ ਕੁਰਸੀ ਤੋਂ ਉਤਾਰਨ ਦਾ ਮਸਲਾ ਹੋਵੇ, ਤੇ ਇੱਕ ਹੋਰ ਹੁਣ ਗੰਭੀਰ ਇਲਜ਼ਾਮ ਧੱਕੇਸ਼ਾਹੀ ਦੇ ਉਹਨਾਂ ਦੇ ਉੱਪਰ ਲੱਗੇ ਨੇ।
ਇਲਜ਼ਾਮ ਕੀ ਲੱਗੇ ਨੇ, ਉਹ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਕਿ ਜਗਰਾਉਂ ਵਿਧਾਨ ਸਭਾ ਹਲਕੇ ਦਾ pind galib kalan, ਜਿਹੜਾ ਕਿ ਵੱਡਾ ਪਿੰਡ ਹੈ, ਜਿੱਥੇ 5500 ਵੋਟ, ਜੇ ਮੈਂ ਗਲਤ ਨਹੀਂ ਆ ਤਾਂ ਉੱਥੇ ਹੈਗੀ ਆ, ਤਾਂ ਉੱਥੇ ਦੀ ਕੋਆਪਰੇਟਿਵ ਸੁਸਾਇਟੀ ਦੀ ਚੋਣ ਹੋਣੀ ਸੀ ਤੇ ਚੋਣ ਦੇ ਵਿੱਚ 11 ਮੈਂਬਰ ਜਿਹੜੇ ਆ ਉਹ ਚੁਣੇ ਜਾਣੇ ਸੀ, ਪਰ ਕਾਂਗਰਸ ਪਾਰਟੀ ਦੇ ਵੱਲੋਂ ਆਪਣੇ ਜ਼ਿਆਦਾ ਉਮੀਦਵਾਰਾਂ ਦੇ ਕਾਗਜ਼ ਜਿਹੜੇ ਆ ਉਹ ਭਰ ਦਿੱਤੇ ਗਏ ਸੀ ਤਾਂ ਜੋ ਕਿਸੇ ਦੇ ਇੱਕ ਦੋ ਦੇ ਰੱਦ ਹੋ ਜਾਣ ਤਾਂ ਬਾਕੀਆਂ ਦੇ ਬਚਾ ਲਏ ਜਾਣ। ਤਾਂ 11 ਮੈਂਬਰ ਚੁਣੇ ਜਾਣੇ ਸੀ, ਤਾਂ ਕਾਂਗਰਸ ਦੇ ਵੱਲੋਂ 14 ਮੈਂਬਰਾਂ ਦੇ ਕਾਗਜ਼ ਜਿਹੜੇ ਆ ਉਹ ਭਰ ਦਿੱਤੇ ਗਏ ਸੀਗੇ। ਤਾਂ ਉਹਨਾਂ ਦੇ ਵਿੱਚੋਂ ਹੋਇਆ ਇੰਜ ਕਿ 14 ਦੇ ਵਿੱਚੋਂ ਇੱਕ ਦੋ ਦੇ ਤਾਂ ਚਲੋ ਕੀ ਕਾਗਜ਼ ਕੈਂਸਲ ਹੋਣੇ ਸੀ, 12 ਜਣਿਆਂ ਦੇ ਕਾਗਜ਼ ਜਿਹੜੇ ਆ ਉਹ ਕੈਂਸਲ ਕਰ ਦਿੱਤੇ ਗਏ। ਤਾਂ ਜਿਸ ਤੋਂ ਬਾਅਦ ਕਾਂਗਰਸੀ ਜਿਹੜੇ ਆ ਉਹ ਗੁੱਸੇ 'ਚ ਆ ਗਏ, ਨਾਅਰੇਬਾਜ਼ੀ ਕਰਦੇ ਦਿਖਾਈ ਦਿੱਤੇ। ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਿੰਡ ਵਾਸੀ ਜਿਹੜੇ ਆ ਉਹ ਨਾਅਰੇਬਾਜ਼ੀ ਕਰਦੇ ਹੋਏ ਦਿਖਾਈ ਦੇ ਰਹੇ ਆ। ਉੱਥੇ ਜਦੋਂ ਸਾਡੀ ਗੱਲਬਾਤ ਹੋਈ ਚਾਹਲ ਗਾਲਬ ਉੱਥੋਂ ਦੇ ਸਰਪੰਚ ਗਿਆਨੀ ਗੁਰਚਰਨ ਸਿੰਘ ਦੇ ਹੋਰਾਂ ਦੇ ਨਾਲ ਜਾਂ ਫਿਰ ਕਰਨਜੀਤ ਸਿੰਘ ਸੋਨੀ ਗਾਲਬ ਜਿਹੜੇ ਕਿ ਕਾਂਗਰਸ ਦੇ ਸੀਨੀਅਰ ਆਗੂ ਨੇ, ਉਹਨਾਂ ਦੇ ਨਾਲ ਜਦੋਂ ਗੱਲਬਾਤ ਹੋਈ ਤਾਂ ਉਹਨਾਂ ਨੇ ਬੀਬੀ ਸਰਬਜੀਤ ਕੌਰ ਮਾਣੂੰਕੇ ਤੇ ਸਰਕਾਰ ਦੇ ਉੱਪਰ ਸਿੱਧੇ ਤੌਰ ਤੇ ਇਲਜ਼ਾਮ ਜਿਹੜੇ ਆ ਉਹਨਾਂ ਨੇ ਲਾਏ ਆ ਔਰ ਉਹਨਾਂ ਨੇ ਇਲਜ਼ਾਮ ਲਾ ਕੇ ਇਹ ਗੱਲ ਕਹੀ ਹੈ ਕਿ ਸਾਡੇ ਬੰਦਿਆਂ ਦੇ ਧੱਕੇ ਦੇ ਨਾਲ ਕਾਗਜ਼ ਰੱਦ ਕਰਵਾਏ ਗਏ ਨੇ ਔਰ ਨਾਲ ਹੀ ਨਾਲ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਿਰਫ ਸਾਡੇ ਦੋ ਮੈਂਬਰ ਸਿਰਫ ਇਸ ਕਰਕੇ ਚੁਣ ਲਏ ਗਏ ਤਾਂ ਜੋ ਸ਼ੱਕ ਜਿਹੜਾ ਉਹ ਨਾ ਹੋਵੇ ਕਿ ਧੱਕੇਸ਼ਾਹੀ ਹੋਈ ਹੈ। ਯਾਨੀ 14 ਦੇ ਵਿੱਚੋਂ 12 ਮੈਂਬਰਾਂ ਦੇ ਕਾਗਜ਼ ਰੱਦ ਕਰਵਾ ਕੇ ਦੋ ਮੈਂਬਰ ਰੱਖ ਲਏ ਗਏ, ਜਦ ਕਿ ਆਪਣੇ 9 ਮੈਂਬਰ ਉਹ ਕਹਿੰਦੇ ਕਿ ਰੱਖੇ ਹੈ। ਤਾਂ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਨਾਲ ਧੱਕੇਸ਼ਾਹੀ ਹੋਈ ਹੈ ਔਰ ਬੀਬੀ ਸਰਬਜੀਤ ਕੌਰ ਮਾਣੂੰਕੇ ਨੇ ਇਹ ਗਲਤ ਢੰਗ ਦੇ ਨਾਲ ਜਿਹੜੀ ਉਹ ਸਾਡੇ ਜਿਹੜੇ ਕਾਗਜ਼ ਰੱਦ ਕਰਵਾਏ ਨੇ, ਜਿਸ ਤੋਂ ਬਾਅਦ ਪਿੰਡ ਵਾਲਿਆਂ ਨੇ ਬਾਈਕਾਟ ਕੀਤਾ ਔਰ ਨਾਅਰੇਬਾਜ਼ੀ ਵੀ ਕੀਤੀ, ਉੱਥੇ ਚੋਣ ਅਮਲੇ ਦਾ ਘਿਰਾਓ ਵੀ ਜਿਹੜਾ ਉਹ ਕੀਤਾ। ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਨੇ। ਔਰ ਫਿਰ ਕਾਂਗਰਸ ਦੇ ਲੋਕਾਂ ਨੇ ਜਿਹੜੇ ਦੋ ਮੈਂਬਰ ਉਹਨਾਂ ਦੇ ਚੁਣੇ ਗਏ ਸੀ ਤਾਂ ਉਹ ਵੀ ਉਹਨਾਂ ਨੇ ਅਸਤੀਫੇ ਜਿਹੜੇ ਦੇ ਦਿੱਤੇ। ਉਹ ਵੀ ਉਹਨਾਂ ਨੇ ਕਿਹਾ ਕਿ ਅਸੀਂ ਦੋ ਮੈਂਬਰ ਵੀ ਆਪਣੇ ਨਹੀਂ ਬਣਾਉਣੇ, ਅਸੀਂ ਹਾਈ ਕੋਰਟ ਦਾ ਜਿਹੜਾ ਦਰਵਾਜ਼ਾ ਇਸ ਚੋਣ ਦੇ ਖਿਲਾਫ ਖੜਕਾਵਾਂਗੇ। ਤਾਂ ਇਹ ਇਲਜ਼ਾਮ ਜਿਹੜੇ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਉੱਪਰ ਲੱਗੇ ਸੀਗੇ। ਤਾਂ ਇਲਜ਼ਾਮ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਗਾਲਿਬ ਕਲਾਂ ਦੀ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਧੱਕੇਸ਼ਾਹੀ ਦੇ ਨਾਲ ਕਾਂਗਰਸੀ ਉਮੀਦਵਾਰਾਂ ਦੇ ਕਾਗਜ਼ ਰੱਦ ਕਰਵਾਉਣ ਦੇ ਲੱਗੇ ਆ। ਔਰ ਜਦੋਂ ਮੈਂ MLA sarabjit kaur manuke ਨੂੰ ਇਹਨਾਂ ਇਲਜ਼ਾਮਾਂ ਦੇ ਉੱਪਰ ਫੋਨ ਕੀਤਾ, ਗੱਲਬਾਤ ਕੀਤੀ, ਤਾਂ ਉਹਨਾਂ ਨੇ ਸਿਰਫ ਇੰਨਾ ਕਹਿੰਦਿਆਂ ਕਾਹਲੀ ਦੇ ਵਿੱਚ ਫੋਨ ਕੱਟਿਆ ਕਿ ਇਹ ਉਹਨਾਂ ਦੇ ਪਿੰਡ ਦਾ ਅੰਦਰੂਨੀ ਮਸਲਾ, ਉੱਥੇ ਸਰਬਸੰਮਤੀ ਨਾਲ ਚੋਣ ਹੁੰਦੀ ਸੀ, ਮੇਰਾ ਕਾਗਜ਼ ਰੱਦ ਕਰਵਾਉਣ ਦੇ ਵਿੱਚ ਕੋਈ ਰੋਲ ਨਹੀਂ। ਬਸ ਇੰਨੀ ਗੱਲ ਕਹਿ ਕੇ ਜਲਦਬਾਜ਼ੀ ਦੇ ਵਿੱਚ ਉਹਨਾਂ ਨੇ ਫੋਨ ਕੱਟਿਆ। ਤਾਂ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਉੱਪਰ ਬਹੁਤ ਗੰਭੀਰ ਇਲਜ਼ਾਮ ਜਿਹੜੇ ਆ ਇਹ ਲੱਗ ਰਹੇ ਨੇ ਔਰ ਉਹਨਾਂ ਨੂੰ ਇਸ ਗੱਲ ਦਾ ਜਿਹੜਾ ਉਹ ਜਵਾਬ ਦੇਣਾ ਚਾਹੀਦਾ ਮੀਡੀਆ ਦੇ ਅੱਗੇ ਆ ਕੇ। ਜ਼ਰੂਰ ਉਹਨਾਂ ਨੇ ਪੱਖ ਰੱਖਿਆ, ਪਰ ਜਲਦੀ ਦੇ ਵਿੱਚ ਬੀਬੀ ਜੀ ਜਿਹੜੇ ਆ ਉਹ ਦਿਖਾਈ ਜ਼ਰੂਰ ਦਿੱਤੇ ਆ। ਔਰ ਦੱਸ ਦਈਏ ਕਿ ਬੀਬੀ ਸਰਬਜੀਤ ਕੌਰ ਮਾਣੂੰਕੇ ਕੋਈ ਪਹਿਲੀ ਵਾਰ ਵਿਵਾਦਾਂ ਦੇ ਵਿੱਚ ਜਿਹੜਾ ਉਹ ਘਿਰੇ ਨਹੀਂ ਨੇ। ਇਸ ਤੋਂ ਪਹਿਲਾਂ ਬੀਬੀ ਸਰਬਜੀਤ ਕੌਰ ਮਾਣੂੰਕੇ ਇੱਕ ਕੋਠੀ ਵਿਵਾਦ ਦੇ ਵਿੱਚ ਜਿਹੜਾ ਉਹ ਘਿਰੇ ਸੀਗੇ। NRI ਕੋਠੀ ਜਿਹੜਾ ਵਿਵਾਦ ਜਗਰਾਉਂ ਦਾ ਸਾਰਿਆਂ ਨੂੰ ਪਤਾ, ਮਸ਼ਹੂਰ ਜਿਹੜਾ ਵਰਲਡ ਵਾਈਡ ਹੋ ਚੁੱਕਿਆ ਸੀਗਾ। ਔਰ ਉਸ ਤੋਂ ਬਾਅਦ ਬੂਟਿਆਂ ਦੇ ਮਸਲੇ ਨੂੰ ਲੈ ਕੇ ਪਿਛਲੇ ਦਿਨੀ ਆਪਾਂ ਸਭ ਨੂੰ ਪਤਾ ਹੀ ਹੈ, ਸਾਰੇ ਦਰਸ਼ਕਾਂ ਨੂੰ ਪਤਾ ਹੀ ਹੈ, ਉਹਦੇ ਵਿੱਚ ਘਿਰ ਗਏ। ਫਿਰ ਕੱਲ੍ਹ ਹੀ ਇੱਕ ਇੰਟਰਵਿਊ ਮੈਂ ਜਗਰਾਉਂ ਦੀ ਕਰਕੇ ਹਟਿਆ ਔਰ ਉਹਦੇ ਵਿੱਚ ਇੱਕ ਨੌਜਵਾਨ ਵਕੀਲ ਦੇ ਉੱਪਰ ਧੱਕੇਸ਼ਾਹੀ ਦੇ ਨਾਲ ਝੂਠਾ ਪਰਚਾ ਕਰਾਉਣ ਦੇ ਇਲਜ਼ਾਮ ਜਿਹੜੇ ਉਹਦੇ ਵਿੱਚ ਲਾਏ ਆ ਉਹਨਾਂ ਨੇ। ਔਰ ਹੁਣ ਇੱਕ ਇਹ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਇਸ ਤਰੀਕੇ ਦੀ ਧੱਕੇਸ਼ਾਹੀ ਦੇ ਇਲਜ਼ਾਮ ਜਿਹੜੇ ਆ ਉਹ ਲੱਗੇ ਆ। ਤਾਂ ਤੁਹਾਨੂੰ ਦੱਸ ਦੇਵਾਂ ਕਿ ਗਾਲਿਬ ਕਲਾਂ ਇਹ ਉਹੀ ਪਿੰਡ ਹੈ, ਜਦੋਂ ਸਰਪੰਚੀ ਦੀਆਂ ਚੋਣਾਂ ਹੋਈਆਂ ਸੀ ਤਾਂ ਇਸੇ ਗਾਲਿਬ ਕਲਾਂ ਪਿੰਡ ਦਾ ਰਿਜ਼ਲਟ ਸਵੇਰੇ 4 ਵਜੇ ਤੱਕ ਕਹਿੰਦੇ ਆ ਕਿ ਬੀਬੀ ਦੇ ਕਹਿਣ ਤੇ ਹੋਲਡ ਰੱਖਿਆ ਗਿਆ ਸੀਗਾ। ਸਵੇਰੇ 4 ਵਜੇ ਤੱਕ ਜਿਹੜਾ ਨਤੀਜਾ ਨਹੀਂ ਸੀ ਐਲਾਨਣ ਦਿੱਤਾ ਗਿਆ, ਕਿਉਂਕਿ ਵਿਰੋਧੀ ਧਿਰ ਦਾ ਬੰਦਾ, ਕਾਂਗਰਸ ਦਾ ਬੰਦਾ ਜਿਹੜਾ ਉੱਥੇ ਜਿੱਤ ਰਿਹਾ ਸੀ ਸਰਪੰਚੀ, ਔਰ ਕਹਿੰਦੇ ਆ ਕਿ ਸੱਤਾਧਾਰੀ ਧਿਰ ਚਾਹੁੰਦੀ ਸੀ ਕਿ ਸਾਡਾ ਬੰਦਾ ਜਿੱਤੇ। ਸਵੇਰੇ 4 ਵਜੇ ਤੱਕ ਕਹਿੰਦੇ ਕਿ ਨਤੀਜਾ ਹੋਲਡ ਕਰਕੇ ਰੱਖਿਆ ਗਿਆ ਸੀਗਾ। ਤਾਂ ਇਹ ਜਿਹੜੇ ਉੱਥੇ ਗਾਲਿਬ ਕਲਾਂ ਦੇ ਵਿੱਚ ਜੋ ਕੁਝ ਉੱਥੇ ਹੋਇਆ ਸੀਗਾ, ਤਾਂ ਇਹ ਵੀ ਗੱਲ ਹੈਰਾਨੀ ਵਾਲੀ ਹੈ ਕਿ ਗਾਲਿਬ ਕਲਾਂ ਜਿਹੜਾ ਇਹ ਪਿੰਡ ਹੈ, ਜਿੱਥੇ ਬੀਬੀ ਸਰਬਜੀਤ ਕੌਰ ਮਾਣੂੰਕੇ ਜਾਂ Aam Aadmi Party ਜਾਂ ਸੱਤਾਧਾਰੀ ਧਿਰ ਦੇ ਉੱਪਰ ਜਿਹੜੇ ਇਲਜ਼ਾਮ ਲੱਗ ਰਹੇ ਨੇ ਕਿ ਇਹਨਾਂ ਨੇ ਆਪਣੇ 9 ਮੈਂਬਰ ਚੁਣ ਲਏ ਹੈ, 2 ਮੈਂਬਰ ਸਿਰਫ ਕਾਂਗਰਸ ਦੇ ਜਿਹੜੇ ਉਹ ਬਣਾਏ, ਸਿਰਫ 12 ਦੇ ਕਾਗਜ਼ ਰੱਦ ਕਰਕੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਸੇ ਪਿੰਡ ਦੇ ਵਿੱਚ ਸਰਪੰਚੀ ਪੰਚਾਇਤੀ ਦੀਆਂ ਚੋਣਾਂ ਦੇ ਵਿੱਚ ਸਰਪੰਚ ਵੀ ਕਾਂਗਰਸ ਪਾਰਟੀ ਦਾ ਬਣਿਆ ਔਰ 9 ਮੈਂਬਰ ਵੀ ਕਾਂਗਰਸ ਪਾਰਟੀ ਦੇ ਜਿਹੜੇ ਉਹ ਬਣੇ ਨੇ। ਤਾਂ ਫਿਰ ਹੈਰਾਨੀ ਵਾਲੀ ਗੱਲ ਹੈ ਕਿ ਇਹ ਧੱਕੇਸ਼ਾਹੀ ਫਿਰ ਵੀ ਜਿਹੜੀ ਆ ਉਹ ਕਿਉਂ ਹੋ ਰਹੀ ਹੈ। ਤਾਂ ਬੀਬੀ ਸਰਬਜੀਤ ਕੌਰ ਮਾਣੂੰਕੇ ਇਸ ਤੋਂ ਪਹਿਲਾਂ ਨਗਰ ਕੌਂਸਲ ਦੇ ਪ੍ਰਧਾਨ ਜਤਿੰਦਰਪਾਲ ਰਾਣਾ ਨੂੰ ਕਹਿੰਦੇ ਆ ਕਿ ਗਲਤ ਢੰਗ ਦੇ ਨਾਲ ਕੁਰਸੀ ਤੋਂ ਉਤਾਰ ਕੇ ਵੀ ਵਿਵਾਦਾਂ ਦੇ ਵਿੱਚ ਆ ਗਏ ਸੀਗੇ। ਬਾਅਦ ਦੇ ਵਿੱਚ ਉਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਔਰ ਹਾਈ ਕੋਰਟ ਨੇ ਉਹਨਾਂ ਨੂੰ ਦੁਬਾਰਾ ਨਗਰ ਕੌਂਸਲ ਦੇ ਪ੍ਰਧਾਨ ਜਿਹੜਾ ਉਹ ਬਣਾਇਆ। ਤਾਂ ਵਿਵਾਦਾਂ ਦੇ ਨਾਲ ਪੁਰਾਣਾ ਨਾਤਾ ਚੱਲਦਾ ਆ ਰਿਹਾ ਬੀਬੀ ਸਰਬਜੀਤ ਕੌਰ ਮਾਣੂੰਕੇ ਦਾ। ਮੈਂ ਫੇਰ ਉਹੀ ਗੱਲ ਕਰਦਾ ਕਿ ਮੈਂ ਆਪਣੇ ਵੱਲੋਂ ਇਹ ਗੱਲ ਕਹਿਣੀ ਚਾਹੁੰਦਾ, ਸਾਡੇ ਜਿਹੜੇ ਜਗਰਾਉਂ ਦੇ ਜਿਹੜੇ ਲੋਕ ਨੇ, ਮੈਂ ਫਿਰ ਤੁਹਾਨੂੰ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਵੀ ਇਹ ਗੱਲ ਕਹੀ ਸੀ, ਮੈਂ ਫਿਰ ਇਹੀ ਗੱਲ ਕਹਿਣਾ ਚਾਹੁੰਦਾ ਕਿ ਅਸੀਂ ਪੰਜਾਬ ਦੇ ਮੁੱਦੇ ਜਿਹੜੇ ਉਹ ਚੁੱਕਦੇ ਹਾਂ, ਪਰ ਮੇਰਾ ਆਪਣਾ ਸ਼ਹਿਰ ਜਗਰਾਉਂ ਆ। ਜੇ ਮੈਂ ਜਗਰਾਉਂ ਦੇ ਮੁੱਦੇ ਨਹੀਂ ਚੱਕੂੰਗਾ, ਜੇ ਜਗਰਾਉਂ ਦੇ ਲੋਕਾਂ ਦੀ ਆਵਾਜ਼ ਨਹੀਂ ਬਣੂੰਗਾ, ਤਾਂ ਫਿਰ ਮੈਂ ਪੰਜਾਬ ਦੀ ਵੀ ਆਵਾਜ਼ ਕਿਸ ਤਰੀਕੇ ਨਾਲ ਚੱਕ ਸਕੂੰਗਾ? ਮੈਂ ਇਸ ਕਰਕੇ ਕਹਿਣਾ ਕਿ ਜਗਰਾਉਂ ਦੇ ਵਿੱਚ ਕਿਸੇ ਦੇ ਨਾਲ ਵੀ ਸਰਕਾਰੀ ਤੌਰ ਤੇ ਬੀਬੀ ਦੇ ਵੱਲੋਂ ਜਾਂ ਸਰਕਾਰ ਦੇ ਵੱਲੋਂ ਜਾਂ ਅਫਸਰਸ਼ਾਹੀ ਦੇ ਵੱਲੋਂ ਜਾਂ ਕਿਸੇ ਦੇ ਵੱਲੋਂ ਵੀ ਕਿਸੇ ਵੀ ਪਾਰਟੀ ਦੇ ਬੰਦੇ ਦੇ ਨਾਲ, ਕਿਸੇ ਵੀ ਪਾਰਟੀ ਦੇ ਵਰਕਰ ਦੇ ਨਾਲ ਜਾਂ ਆਮ ਵਰਕਰ ਦੇ ਨਾਲ ਧੱਕੇਸ਼ਾਹੀ ਹੁੰਦੀ ਹੈ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰੋ, ਥੱਲੇ ਨੰਬਰ ਚੱਲ ਰਿਹਾ ਹੈ। ਔਰ ਅਸੀਂ ਰੋਜ਼ਾਨਾ ਲੋਕ ਨਾਦ ਚੈਨਲ ਤੇ ਮੈਂ ਪਰਸਨਲੀ sukhwinder singh sidhu ਤੁਹਾਡੀ ਆਵਾਜ਼ ਜਿਹੜੀ ਆ ਉਹ ਬਣੂੰਗਾ। ਤਾਂ ਅੱਗੇ ਵੀ ਇਹ ਗੱਲ ਕਹੀ ਹੈ, ਤਾਂ ਮੈਂ ਇੱਕ ਵਾਰ ਫਿਰ ਜਿਹੜੀ ਆ ਇਹ ਗੱਲ ਕਹਿ ਰਿਹਾ, ਤਾਂ ਆਵਾਜ਼ ਜਿਹੜੀ ਆ ਤੁਹਾਡੀ ਬਣਾਂਗੇ। ਕਿਤੇ ਵੀ ਜਿਹੜੇ ਉਹ ਧੱਕੇਸ਼ਾਹੀ ਜੇ ਹੁੰਦੀ ਹੈ ਤਾਂ ਅਸੀਂ ਤੁਹਾਡੀ ਆਵਾਜ਼ ਬਣਾਂਗੇ। ਤਾਂ ਗਾਲਿਬ ਕਲਾਂ ਦੇ ਵਿੱਚ ਜਿਹੜੀ ਇਹ ਧੱਕੇਸ਼ਾਹੀ ਹੋਈ ਹੈ, ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਿੰਡਾਂ ਦੇ ਵਿੱਚ ਵੀ ਜਿਹੜੀ ਆ ਕੋਆਪਰੇਟਿਵ ਸੁਸਾਇਟੀ ਦੀਆਂ ਜਿਹੜੀਆਂ ਉਹ ਚੋਣਾਂ ਹੋਣੀਆਂ ਨੇ, ਉੱਥੇ ਧੱਕੇਸ਼ਾਹੀ ਨਾ ਹੋਵੇ, ਉਸ ਨੂੰ ਰੋਕਣ ਦੇ ਲਈ ਸਾਡਾ ਚੈਨਲ ਜਿਹੜਾ ਉਪਰਾਲਾ ਕਰੇਗਾ। ਅਸੀਂ ਆਪ ਉੱਥੇ ਜਿਹੜਾ ਉਹ ਪਹੁੰਚਾਂਗੇ ਵੀ ਔਰ ਜਿੰਨੀ ਵੀ ਹੋ ਸਕਦੀ ਹੋਈ ਅਸੀਂ ਕਵਰੇਜ ਕਰਕੇ ਸੱਚ ਜਿਹੜਾ ਲੋਕਾਂ ਦੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਮੈਂ ਫਿਰ ਉਹੀ ਗੱਲ ਕਹਿਣਾ ਕਿ ਸਾਡਾ ਮਕਸਦ ਸਿਰਫ ਵਿਵਾਦ ਖੜਾ ਕਰਕੇ ਲੋਕਾਂ ਨੂੰ ਦਿਖਾਉਣਾ ਨਹੀਂ ਹੈ। ਸਾਡਾ ਮਕਸਦ ਹੈ ਵਿਵਾਦ ਜਿਹੜਾ ਉੱਠਿਆ ਉਸ ਤੋਂ ਪਹਿਲਾਂ ਹੀ ਜਿਹੜਾ ਉਸ ਮਸਲੇ ਨੂੰ ਹੱਲ ਕਰਵਾਉਣਾ। ਤਾਂ ਜਗਰਾਉਂ ਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਪਿੰਡਾਂ ਦੇ ਵਿੱਚ ਕੋਆਪਰੇਟਿਵ ਸੁਸਾਇਟੀ ਦੀਆਂ ਚੋਣਾਂ ਨੇ, ਉਹਨਾਂ ਦੇ ਵਿੱਚ ਇਸ ਤਰੀਕੇ ਦੀ ਧੱਕੇਸ਼ਾਹੀ ਨਾ ਹੋਵੇ, ਤਾਂ ਉਸ ਨੂੰ ਰੋਕਣ ਦੇ ਲਈ ਸਾਡੇ ਚੈਨਲ ਦੇ ਵੱਲੋਂ, ਸਾਡੇ ਵੱਲੋਂ ਜਿਹੜੀ ਆ ਉਹ ਤੁਹਾਡੀ ਆਵਾਜ਼ ਚੁੱਕੀ ਜਾਊਗੀ, ਉੱਥੇ ਕਵਰੇਜ ਵੀ ਕੀਤੀ ਜਾਊ, ਤਾਂ ਜੋ ਤੁਹਾਡੇ ਖਿਲਾਫ ਧੱਕੇਸ਼ਾਹੀ ਜਿਹੜੀ ਆ ਉਹ ਰੋਕੀ ਜਾਵੇ। ਤੇ ਪੈਨੀ ਨਜ਼ਰ ਜਿਹੜੀ ਅਸੀਂ ਇਹਨਾਂ ਚੋਣਾਂ ਦੇ ਉੱਪਰ ਆਉਣ ਵਾਲੇ ਦਿਨਾਂ 'ਚ ਬਣਾ ਕੇ ਰੱਖਾਂਗੇ। ਤਾਂ ਇਹ ਗੱਲ ਗਾਲਬ ਕਲਾਂ ਦੀ ਸੀਗੀ, ਕਰਨਜੀਤ ਸਿੰਘ ਸੋਨੀ ਗਾਲਬ, giani gurcharan ਸਿੰਘ ਔਰ ਨਾਲ ਹੀ ਨਾਲ ਚਾਹਲ ਗਾਲਬ ਦੇ ਵੱਲੋਂ ਇਹ ਗੱਲ ਕਲੀਅਰ ਕੀਤੀ ਗਈ ਹੈ ਕਿ ਅਸੀਂ ਜਾ ਕੇ ਜਿਹੜਾ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਵਾਂਗੇ ਔਰ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਜਿਹੜੇ ਧੱਕਾ ਕੀਤਾ ਉਹ ਸਾਡੇ ਨਾਲ, ਉਸ ਨੂੰ ਪੂਰਾ ਅਸੀਂ ਉਜਾਗਰ ਕਰਾਂਗੇ। ਬੀਬੀ ਸਰਬਜੀਤ ਕੌਰ ਮਾਣੂਕੇ ਦੇ ਉੱਪਰ ਸਿੱਧੇ ਤੌਰ ਤੇ ਚਾਹਲ ਗਾਲਬ, giani gurcharan ਸਿੰਘ ਔਰ ਸੀਨੀਅਰ ਕਾਂਗਰਸੀ ਆਗੂ ਕਰਨਜੀਤ ਸਿੰਘ ਗਾਲਬ ਸੋਨੀ ਹੋਣਾ ਨੇ, ਉਹਨਾਂ ਨੇ ਬਹੁਤ ਗੰਭੀਰ ਇਲਜ਼ਾਮ ਲਾਇਆ ਔਰ ਇੱਕ ਵਾਰ ਫਿਰ ਵਿਵਾਦਾਂ ਦੇ ਵਿੱਚ ਬੀਬੀ ਸਰਬਜੀਤ ਕੌਰ ਮਾਣੂਕੇ ਆਏ ਨੇ। ਹੋਰ ਵੱਡੀਆਂ ਅਪਡੇਟਸ ਲਈ ਜੁੜੇ ਰਹੋ Rozana Lok Naad TV ਦੇ ਨਾਲ।